ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਫਿਰੋਜ਼ ਤੁਗਲਕ ਦੇ ਸ਼ਾਸਨ ਪ੍ਰਬੰਧ ਦੇ ਵਿੱਚ ਉਹਨੇ ਕੀ ਕੀ ਸੁਧਾਰ ਕੀਤੇ, ਉਹ ਆਪਾਂ ਕੁਐਸਚਨ ਕਰਾਂਗੇ। ਜਾਂ ਸਟੂਡੈਂਟਸ ਇਹਨੂੰ ਕੁਐਸਚਨ ਐਵੇਂ ਪੁੱਛ ਲੈਂਦੇ ਨੇ ਕਿ ਫਿਰੋਜ਼ ਤੁਗਲਕ ਦੇ ਜਿਹੜੇ ਕਿ administrative reforms ਕੀ ਨੇ ਤੇ ਜਿਹੜੇ ਕਿ ਇਕਨੋਮਿਕ, ਖੇਤੀਬਾੜੀ ਨਾਲ ਰਿਲੇਟਡ ਕਿਹੜੇ ਕਿਹੜੇ ਉਹਨੇ ਸੁਧਾਰ ਕੀਤੇ। ਸੋ ਆਪਾਂ ਇਸ ਕੁਐਸਚਨ ਦਾ ਆਨਸਰ ਇਸ ਵੀਡੀਓ 'ਚ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਇੰਟਰੋਡਕਸ਼ਨ ਦੇਣੀ ਹੈ ਫਿਰੋਜ਼ ਤੁਗਲਕ ਬਾਰੇ, ਜਾਣ ਪਛਾਣ, ਜਿਹਦੇ ਵਿੱਚ ਤੁਸੀਂ ਜਿੰਨਾ ਵੀ ਹੋ ਸਕੇ ਤੁਸੀਂ ਓਨਾ ਵੇਰਵਾ ਦੇ ਦੇਣਾ। ਹਾਂਜੀ, ਜਿਵੇਂ ਫਿਰੋਜ਼ ਤੁਗਲਕ ਹੈ, ਇੱਕ ਅਮਨ ਪਸੰਦ ਸ਼ਾਸਕ ਸੀ ਜਿਹਨੇ ਪਰਜਾ ਦੀ ਭਲਾਈ, ਜਨਤਾ ਦੀ ਭਲਾਈ ਲਈ ਜਿਹੜੀ ਕਿ ਰਾਜ ਪ੍ਰਬੰਧ ਦੇ ਵਿੱਚ ਬਹੁਤ ਸਾਰੇ ਸੁਧਾਰ ਕੀਤੇ ਨੇ। ਤੇ ਫਿਰੋਜ਼ ਤੁਗਲਕ ਹੈ ਜਿਹੜੇ ਕਿ ਇਹਦਾ ਕਾਰਜਕਾਲ ਹੈਗਾ 1351 ਤੋਂ ਲੈ ਕੇ 1388 ਈਸਵੀ ਤੱਕ, 1351 ਟੂ 1388 ਤੱਕ। ਤੇ ਫਿਰੋਜ਼ ਤੁਗਲਕ ਆ ਜਿਹੜੇ ਕਿ ਮੁਹੰਮਦ ਬਿਨ ਤੁਗਲਕ ਦਾ ਚਚੇਰਾ ਭਰਾ ਸੀ। ਤੇ ਜਦੋਂ ਮੁਹੰਮਦ ਬਿਨ ਤੁਗਲਕ ਦੀ 1351 ਈਸਵੀ ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਜਿਹੜੇ ਕਿ ਦਿੱਲੀ ਦੇ ਅਮੀਰ ਤੇ ਸਰਦਾਰਾਂ ਨੇ ਫਿਰ ਫਿਰੋਜ਼ ਤੁਗਲਕ ਨੂੰ ਜਿਹੜੀ ਕਿ ਰਾਜਗੱਦੀ 'ਤੇ ਬੈਠਣ ਦੀ ਬੇਨਤੀ ਕਰਦੇ ਨੇ, ਤਾਂ ਉਹ ਜਿਹੜੀ ਕਿ ਰਾਜਗੱਦੀ 'ਤੇ ਬੈਠਦਾ ਤੇ ਸਰਦਾਰਾਂ ਦੀ ਬੇਨਤੀ ਤੋਂ ਉਹ ਆਪਣੇ ਆਪ ਨੂੰ ਜਿਹੜੇ ਕਿ ਸੁਲਤਾਨ ਹੈ ਜਿਹੜੀ ਕਿ ਸਵੀਕਾਰ ਕਰਦਾ। ਤੇ ਹਾਂਜੀ, ਇਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਵੀ ਬਰਨੀ ਨੇ ਕੀ ਕਿਹਾ, ਅਗਰ ਤੁਸੀਂ ਤੁਹਾਡੇ ਲਾਈਨਾਂ ਯਾਦ ਹੁੰਦੀਆਂ ਤੁਸੀਂ ਯਾਦ ਕਰ ਸਕਦੇ ਹੋ, ਨਹੀਂ ਇੰਨੀ ਕੁ ਇੰਟਰੋਡਕਸ਼ਨ ਕਰਨ ਤੋਂ ਬਾਅਦ ਜਿਹੜੇ ਕਿ ਤੁਸੀਂ ਅੱਗੇ ਉਹਦੇ ਸੁਧਾਰ ਲਿਖ ਦੇਣੇ ਨੇ। ਹਾਂਜੀ, ਪਹਿਲਾਂ ਆ ਜਾਊਗਾ ਦੁਖੀ ਲੋਕਾਂ ਦੀ ਸਹਾਇਤਾ। ਜਿਹੜੇ ਕਿ ਮੁਹੰਮਦ ਬਿਨ ਤੁਗਲਕ ਸੀ, ਉਹਦੇ ਜਿਹੜੇ ਕਿ ਜ਼ੁਲਮਾਂ ਦੇ ਕਾਰਨ ਸਾਮਰਾਜ ਦੇ ਬਹੁਤ ਸਾਰੇ ਲੋਕ ਆ ਜਿਹੜੇ ਕਿ ਦੁਖੀ ਹੋ ਗਏ ਸੀ। ਜਿਵੇਂ ਉਹਨੇ ਕਦੇ ਦਿੱਲੀ ਤੋਂ ਦੇਵਗਿਰੀ ਰਾਜਧਾਨੀ, ਕਦੇ ਦੇਵਗਿਰੀ ਤੋਂ ਦਿੱਲੀ ਰਾਜਧਾਨੀ ਬਣਾ ਦਿੰਦਾ ਸੀ ਅਤੇ ਦੁਆਬ ਟੈਕਸ ਉਹਨੇ ਕਾਫੀ ਵਧਾਤੇ ਸੀ, ਦੁਆਬ ਦੇ ਵਿੱਚ ਟੈਕਸ ਵਧਾਤੇ ਸੀ ਅਤੇ ਕਰਾਚਲ 'ਤੇ ਹਮਲਾ ਕਰਨ ਲਈ ਉਹਨੇ ਇੰਨੀ ਜ਼ਿਆਦਾ ਸੈਨਾ ਇਕੱਠੀ ਕਰ ਲਈ ਸੀ। ਅਤੇ ਮਤਲਬ ਕਿ ਉਹਦੇ ਬਹੁਤ ਸਾਰੇ ਜਿਹੜੇ ਕਾਲਪਨਿਕ ਯੋਜਨਾਵਾਂ ਕਰਕੇ ਲੋਕ ਆ ਜਿਹੜੇ ਕਿ ਉਹਦੇ ਸਾਮਰਾਜ ਦੇ ਦੁਖੀ ਹੋ ਗਏ ਸੀ ਅਤੇ ਉਹਨਾਂ ਦੇ ਮਨਾਂ ਦੇ ਵਿੱਚ, ਲੋਕਾਂ ਦੇ ਮਨਾਂ ਦੇ ਵਿੱਚ ਰਾਜਵੰਸ਼ ਦੇ ਪ੍ਰਤੀ ਨਫ਼ਰਤ ਦੀਆਂ ਭਾਵਨਾ ਪੈਦਾ ਹੋ ਗਈਆਂ ਸੀ। ਤਾਂ ਫਿਰੋਜ਼ ਤੁਗਲਕ ਨੇ ਸਭ ਤੋਂ ਪਹਿਲਾਂ ਕੀ ਕਾਰਜ ਕੀਤਾ ਕਿ ਇਹ ਜਿਹੜੇ ਦੁਖੀ ਲੋਕ ਨੇ, ਇਹਨਾਂ ਨੂੰ ਸੰਤੁਸ਼ਟ ਕਰਨ ਦਾ ਯਤਨ ਕੀਤਾ, ਉਹਨਾਂ ਨੂੰ ਸੈਟਿਸਫਾਈਡ ਕੀਤਾ। ਤਾਂ ਉਹਨੇ ਲੋਕਾਂ ਦੀ ਸਰਕਾਰੀ ਖਜ਼ਾਨੇ ਤੋਂ ਸਹਾਇਤਾ ਕੀਤੀ, ਹੈਲਪ ਕੀਤੀ ਅਤੇ ਉਹਨਾਂ ਦੇ ਜਿਹੜੇ ਕਈ ਜ਼ਿਆਦਾ ਕਰਜ਼ ਸੀ, ਜਿਹੜੇ ਕਿ ਕਾਲ ਦੇ ਦਿਨਾਂ ਦੇ ਵਿੱਚ ਸਰਕਾਰ ਪਾਸੋਂ ਲਏ ਜਾਂਦੇ ਸੀ, ਉਹਨਾਂ ਨੂੰ ਮਾਫ ਕਰਤਾ। ਮਤਲਬ ਕਿ ਜਿਹੜੇ ਟੈਕਸ ਸੀ, ਜਿਹੜੇ ਕਾਲ ਜਾਂ ਕੁਦਰਤੀ ਆਫਤਾਂ ਦੇ ਸਮੇਂ ਜਿਹੜੇ ਉਹਨਾਂ ਤੋਂ ਲਏ ਜਾਂਦੇ ਸੀ, ਉਹਨਾਂ ਨੂੰ ਮਾਫ ਕਰਤਾ। ਅਤੇ ਇਸ ਦੇ ਪਿੱਛੋਂ ਸੁਲਤਾਨ ਨੇ ਇਹਨਾਂ ਲੋਕਾਂ ਤੋਂ ਇਹ ਵੀ ਲਿਖਵਾ ਲਿਆ ਕਿ ਉਹ ਸਵਰਗਵਾਸੀ ਸੁਲਤਾਨ ਦੇ ਵਿਰੁੱਧ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਹੀਂ ਹੈਗੀ। ਤਾਂ ਇਹਨਾਂ ਸਾਰੇ ਖਿਮਾ ਪੱਤਰਾਂ ਨੂੰ ਫਿਰ ਇੱਕ ਸੰਦੂਕ ਦੇ ਵਿੱਚ ਬੰਦ ਕਰਕੇ ਮੁਹੰਮਦ ਬਿਨ ਤੁਗਲਕ ਦੀ ਕਬਰ 'ਤੇ ਰੱਖ ਦਿੱਤਾ ਗਿਆ। ਇਹ ਪੁਆਇੰਟ ਹੋ ਗਿਆ। ਸੈਕਿੰਡ ਪੁਆਇੰਟ ਕੀ ਆ ਜਾਊਗਾ ਕਿ ਕ੍ਰਿਸ਼ੀ, ਮਤਲਬ ਕਿ ਖੇਤੀਬਾੜੀ ਸੰਬੰਧੀ ਸੁਧਾਰ। ਤੁਸੀਂ ਇਸ ਨੂੰ ਖੇਤੀਬਾੜੀ ਵੀ ਲਿਖ ਸਕਦੇ ਹੋ, ਕ੍ਰਿਸ਼ੀ ਨੂੰ, ਕ੍ਰਿਸ਼ੀ ਵਰਡ ਨੂੰ ਖੇਤੀਬਾੜੀ, ਖੇਤੀਬਾੜੀ ਸੰਬੰਧੀ ਸੁਧਾਰ। ਹਾਂਜੀ, ਫਿਰੋਜ਼ ਤੁਗਲਕ ਤੋਂ ਪਹਿਲਾਂ ਸਰਕਾਰੀ ਜਿਹੜੇ ਕਰਮਚਾਰੀ ਸੀ, ਉਹ ਲੁੱਟ ਖਸੁੱਟ ਅਤੇ ਕਾਲ ਦੇ ਇਹ ਪੈ ਜਾਣ ਕਰਕੇ ਵੀ ਕਿਸਾਨਾਂ ਦੀ ਹਾਲਤ ਹੈ ਜਿਹੜੀ ਕਿ ਮਤਲਬ ਕਿ ਇੱਕ ਤਾਂ ਕਿਸਾਨਾਂ ਨੂੰ ਕਾਲ ਪੈ ਜਾਂਦਾ ਸੀ, ਦੂਜਾ ਜਿਹੜੇ ਕਿ ਇਹ ਸਰਕਾਰੀ ਕਰਮਚਾਰੀ ਲੁੱਟ ਲੈਂਦੇ ਸੀ, ਤਾਂ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਤਾਂ ਸੁਲਤਾਨ ਨੇ ਆਪਣੇ ਇੱਕ ਯੋਗ ਅਧਿਕਾਰੀ ਸੀ ਜਿਹੜਾ ਹਿਸਾਮੁਦੀਨ ਦੀ ਹੈਲਪ ਦੇ ਨਾਲ, ਅਗਰ ਤੁਹਾਨੂੰ ਨੇਮ ਇਹ ਯਾਦ ਨਾ ਹੋਵੇ, ਤੁਸੀਂ ਸਿੱਧੇ ਕਹਿ ਸਕਦੇ ਹੋ ਵੀ ਸੁਲਤਾਨ ਨੇ ਆਪਣੇ ਇੱਕ ਯੋਗ ਅਧਿਕਾਰੀ ਦੇ ਮਦਦ ਦੇ ਨਾਲ ਖੇਤੀਬਾੜੀ ਅਤੇ ਕਿਸਾਨਾਂ ਦੀ ਹਾਲਤ ਨੂੰ ਸੁਧਾਰਨ ਲਈ ਕਈ ਕੰਮ ਕੀਤੇ। ਜਿਹੜੇ ਕਿਸਾਨ ਜਿਹੜੇ ਕਿ ਜਿਨ੍ਹਾਂ ਨੇ ਕਾਲ ਦੇ ਵਿੱਚ ਜਦੋਂ ਕਾਲ ਪੈ ਗਿਆ ਸੀ, ਉਸ ਸਮੇਂ ਮੁਹੰਮਦ ਬਿਨ ਤੁਗਲਕ ਤੋਂ ਕਰਜ਼ਾ ਲਿਆ ਸੀ, ਉਹਨਾਂ ਦੇ ਕਰਜ਼ੇ ਮਾਫ ਕਰਤੇ, ਠੀਕ ਹੈ। ਅਤੇ ਭੂਮੀ ਦੀ ਚੰਗੇ ਤਰੀਕੇ ਨਾਲ ਜਾਂਚ ਪੜਤਾਲ ਕੀਤੀ ਗਈ, ਭੂਮੀ ਟੈਕਸ ਆ ਜਿਹੜੇ ਕਿ ਘੱਟ ਕਰਤਾ ਅਤੇ ਭੂਮੀ ਕਰ ਵਿਭਾਗ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਦੇ ਤਨਖਾਹਾਂ ਵਧਾਤੀਆਂ ਤਾਂ ਕਿ ਉਹ ਕਿਸਾਨਾਂ ਤੋਂ ਰਿਸ਼ਵਤ ਨਾ ਲੈਣ ਅਤੇ ਕਿਸਾਨਾਂ ਦੇ ਕਿਸੇ ਤਰੀਕੇ ਨਾਲ ਸ਼ੋਸ਼ਣ ਨਾ ਕਰਨ। ਫਿਰ ਕਿਸਾਨਾਂ ਨੂੰ ਸਿੰਚਾਈ ਦੀਆਂ ਕਾਫੀ ਸਹੂਲਤਾਂ ਦਿੱਤੀਆਂ ਨੇ ਅਤੇ ਇਹਨਾਂ ਸੁਧਾਰਾਂ ਦੇ ਨਾਲ ਕਿਸਾਨਾਂ ਦੀ ਹਾਲਤ ਆ ਜਿਹੜੀ ਕਿ ਬਹੁਤ ਚੰਗੀ ਹੋ ਗਈ। ਅਤੇ ਉਸ ਤੋਂ ਅੱਗੇ ਇਹ ਕੋਟੇਸ਼ਨ ਅਗਰ ਯਾਦ ਕਰਨੀ ਤਾਂ ਕਰ ਸਕਦੇ ਹੋ, ਨਹੀਂ ਤੁਸੀਂ ਇਹਨੂੰ ਛੱਡ ਵੀ ਸਕਦੇ ਹੋ। ਫਿਰ ਥਰਡ ਪੁਆਇੰਟ ਆ ਜਾਊਗਾ ਸਿੰਚਾਈ। ਸਿੰਚਾਈ ਪ੍ਰਬੰਧ ਦੇ ਵਿੱਚ ਉਹਨੇ ਕੀ ਕੀ ਸੁਧਾਰ ਕੀਤੇ, ਇਹ ਵੀ ਖੇਤੀਬਾੜੀ ਨਾਲ ਸੰਬੰਧਿਤ ਆ ਜਾਊਗਾ, ਆਰਥਿਕ ਦੇ ਨਾਲ। ਨਹਿਰਾਂ, ਖੂਹ ਅਤੇ ਬੰਨ੍ਹ। ਹਾਂਜੀ, ਖੇਤੀਬਾੜੀ ਦੀ ਤਰੱਕੀ ਦੇ ਲਈ ਫਿਰੋਜ਼ ਤੁਗਲਕ ਨੇ ਚਾਰ ਨਹਿਰਾਂ ਅਤੇ 150 ਖੂਹ ਪਟਵਾਏ। ਸੁਲਤਾਨ ਨੇ ਰਾਜ ਦੇ ਵਿੱਚ 30 ਜਲ ਸਭਾਵਾਂ, ਠੀਕ ਹੈ, ਜਿੱਥੇ ਜਲ ਹੁੰਦਾ ਸੀ, ਤੇ 50 ਬੰਨ੍ਹ ਬਣਾਏ ਤਾਂ ਕਿ ਜਿਹੜੇ ਕਿ ਉਹ ਬੰਨਾਂ ਦੇ ਵਿੱਚੋਂ, ਜਿਹੜੇ ਕਿ ਨਹਿਰਾਂ ਦੇ ਬੰਨ੍ਹ, ਭਾਵ ਕਿ ਜਿੱਥੋਂ ਫਿਰ ਕਿਸਾਨਾਂ ਜਿਹੜੇ ਕਿ ਆਪਣੇ ਕਿਸਾਨ ਸਿੰਚਾਈ ਦੇ ਲਈ ਉਹ ਪਾਣੀ ਦੀ ਵਰਤੋਂ ਕਰ ਸਕਣ। ਅਤੇ ਸੁਲਤਾਨ ਰਾਹੀਂ ਬਣਵਾਈ ਗਈ ਸਭ ਤੋਂ ਵੱਡੀ ਨਹਿਰ 150 ਮੀਲ ਲੰਬੀ ਸੀ ਅਤੇ ਜਮਨਾ ਨਦੀ ਦੇ ਪਾਣੀ ਨੂੰ ਹਿਸਾਰ ਤੱਕ ਲੈ ਕੇ ਜਾਂਦੀ ਸੀ। ਦੂਜੀ ਨਹਿਰ ਸੀ ਜਿਹੜੇ 96 ਮੀਲ ਲੰਬੀ ਸੀ, ਜਿਹੜੀ ਸਤਲੁਜ ਤੋਂ ਨਿਕਲ ਕੇ ਘੱਗਰ ਦੇ ਵਿੱਚ ਮਿਲ ਜਾਂਦੀ ਸੀ ਅਤੇ ਰਸਤੇ ਵਿੱਚ ਜਿਹੜੇ ਇਲਾਕੇ ਆਉਂਦੇ ਸੀ ਉਹਨਾਂ ਨੂੰ ਸਿੰਚਾਈ ਕਰਦੀ ਸੀ। ਤੀਜੀ ਨਹਿਰ ਸਿਰਮੌਰ ਦੀਆਂ ਪਹਾੜੀਆਂ ਅਤੇ ਹਾਂਸੀ ਦੇ ਵਿਚਾਲੇ ਇਲਾਕਿਆਂ ਨੂੰ ਪਾਣੀ ਦਿੰਦੀ ਸੀ। ਚੌਥੀ ਨਹਿਰ ਆ ਘੱਗਰ ਤੋਂ ਨਿਕਲ ਕੇ ਫਿਰੋਜ਼ਾਬਾਦ ਤੱਕ ਪਹੁੰਚਦੀ ਸੀ ਅਤੇ ਖੂਹਾਂ ਅਤੇ ਨਹਿਰਾਂ ਦੀ ਖੁਦਵਾਈ ਦੇ ਨਾਲ ਰਾਜ ਦੇ ਵਿੱਚ ਕਾਫੀ ਜ਼ਿਆਦਾ ਖੇਤੀਬਾੜੀ ਸੰਬੰਧੀ ਸੁਧਾਰ ਕੀਤੇ ਗਏ, ਉੱਨਤੀ ਹੋਈ। ਅੱਗੇ ਹੈ ਵਿੱਤੀ ਪ੍ਰਬੰਧ ਦੇ ਵਿੱਚ ਸੁਧਾਰ। ਹਾਂਜੀ, ਫਿਰੋਜ਼ ਤੁਗਲਕ ਨੇ ਵਿੱਤੀ ਪ੍ਰਬੰਧ ਦੇ ਵਿੱਚ ਕਾਫੀ ਸੁਧਾਰ ਕੀਤੇ। ਉਹਨੇ ਸਭ ਤੋਂ ਪਹਿਲਾਂ ਸਰਕਾਰ ਜਿਹੜੇ ਲੋਕਾਂ ਤੋਂ ਕਈ ਪ੍ਰਕਾਰ ਦੇ ਜਿਹੜੇ ਟੈਕਸ ਲੈਂਦੀ ਸੀ, ਜਿਨ੍ਹਾਂ ਦੇ ਨਾਲ ਲੋਕਾਂ 'ਤੇ ਬਹੁਤ ਜ਼ਿਆਦਾ ਆਰਥਿਕ ਭਾਰ ਪਿਆ ਹੋਇਆ ਸੀ, ਉਹ ਜਿਹੜੇ ਨਜਾਇਜ਼ ਕਰ ਸੀ ਉਹਨਾਂ ਨੂੰ ਹਟਾ ਤਾ। ਮਤਲਬ ਕਿ ਜਿਨ੍ਹਾਂ ਦੀ ਕੋਈ ਵੀ ਜ਼ਰੂਰਤ ਨਹੀਂ ਸੀ, ਉਹਨਾਂ 'ਤੇ ਵੈਸੇ ਟੈਕਸ ਲਗਾਏ ਹੋਏ ਸੀ, ਉਹ ਸਾਰੇ ਟੈਕਸ ਮਾਫ ਕਰ ਦਿੱਤੇ ਫਿਰੋਜ਼ ਤੁਗਲਕ ਨੇ। 23, 23 ਕਰ ਜਿਹੜੇ ਕਿ ਹਟਾ ਤੇ ਜਿਹੜੇ ਲੋਕਾਂ ਤੋਂ ਲਏ ਜਾਂਦੇ ਸੀ। ਅਤੇ ਉਹਨੇ ਇੱਕ ਸੱਚੇ ਮੁਸਲਮਾਨ ਸੁਲਤਾਨ ਦੀ ਤਰ੍ਹਾਂ ਲੋਕਾਂ ਉੱਤੇ ਕੁਰਾਨ ਦੇ ਵਿੱਚ ਦੱਸੇ ਗਏ ਸਿਰਫ ਚਾਰ ਟੈਕਸ ਲਗਾਏ। ਚਾਰ ਟੈਕਸ ਕਿਹੜੇ ਸੀ? ਬਾਕੀ ਸਾਰੇ ਮਾਫ ਕਰਤੇ ਉਹਨੇ। ਖਿਰਾਜ ਕਰ, ਭੂਮੀ ਕਰ ਸੀ ਅਤੇ ਇੱਕ ਜਜ਼ੀਆ ਕਰ ਜਿਹੜੇ ਹਿੰਦੂਆਂ 'ਤੇ ਲਗਾਇਆ ਜਾਂਦਾ ਸੀ ਵਿਸ਼ੇਸ਼ ਕਰ, ਅਤੇ ਜਗਾਤ ਕਰ ਸੀ ਜਿਹੜਾ ਧਰਮ ਦੇ ਪ੍ਰਚਾਰ ਲਈ ਮੁਸਲਮਾਨਾਂ 'ਤੇ ਲਗਾਇਆ ਜਾਂਦਾ ਸੀ। ਅਤੇ ਖਮਸ ਸੀ ਜਿਹੜਾ ਕਰ, ਉਹ ਸੀ ਯੁੱਧ ਦੇ ਵਿੱਚ ਪ੍ਰਾਪਤ ਕੀਤੇ ਗਏ ਧਨ ਦਾ 1/5 ਹਿੱਸਾ ਸੀ। ਅਤੇ ਇਹਨਾਂ ਚਾਰ ਕਰਾਂ ਤੋਂ ਇਲਾਵਾ ਸੁਲਤਾਨ ਨੇ ਬਾਅਦ ਦੇ ਵਿੱਚ ਉਲਮਾ ਦੀ ਸਹਾਇਤਾ ਦੇ ਨਾਲ ਕਿਸਾਨਾਂ 'ਤੇ ਸਿੰਚਾਈ ਕਰ ਵੀ ਜਿਹੜੇ ਕਿ ਲਗਾਏ, ਜੋ ਸਰਕਾਰੀ ਨਹਿਰ ਦੇ ਪਾਣੀ ਦੀ ਵਰਤੋਂ ਦੇ ਹਿਸਾਬ ਨਾਲ ਹੁੰਦਾ ਸੀ ਅਤੇ ਇਹ ਪੈਦਾਵਾਰ ਦਾ 10ਵੇਂ ਹਿੱਸੇ ਦੇ ਹਿਸਾਬ ਨਾਲ ਲਿਆ ਜਾਂਦਾ ਸੀ। ਅਤੇ ਨਜਾਇਜ਼ ਕਰਾਂ ਦੇ ਹਟਾਏ ਜਾਣ ਨਾਲ ਲੋਕਾਂ ਦਾ ਜੀਵਨ ਜਿਹੜੇ ਕਿ ਖੁਸ਼ਹਾਲ ਹੋ ਗਿਆ ਅਤੇ ਵਪਾਰ ਦਾ ਕਾਫੀ ਜ਼ਿਆਦਾ ਵਿਕਾਸ ਹੋਇਆ।
ਅੱਗੇ ਨਿਆਂ ਪ੍ਰਬੰਧ ਦੇ ਵਿੱਚ ਸੁਧਾਰ। ਹਾਂਜੀ, ਫਿਰੋਜ਼ ਤੁਗਲਕ ਨੇ ਨਿਆਂ ਪ੍ਰੇਮੀ ਸੀ, ਤਾਂ ਉਹਨੇ ਆਪਣੀ ਪਰਜਾ ਨਾਲ ਕੁਰਾਨ ਦੇ ਅਸੂਲਾਂ ਦੇ ਅਨੁਸਾਰ ਨਿਆਂ ਕਰਨਾ ਚਾਹਿਆ। ਇਸ ਲਈ ਉਸਨੇ ਮੌਤ ਦੰਡ, ਹੱਥ, ਪੈਰ, ਨੱਕ, ਕੰਨ, ਇਹ ਸਰੀਰ ਦੇ ਵੱਖ-ਵੱਖ ਜਿਹੜੇ ਅੰਗ ਸਰੀਰ ਦੇ ਕੱਟ ਦਿੱਤੇ ਜਾਂਦੇ ਸੀ, ਦੇ ਕੇ ਦੰਡ ਹੁੰਦਾ ਸੀ ਅਤੇ ਅਪਰਾਧੀਆਂ ਨੂੰ ਹਾਥੀਆਂ ਦੇ ਪੈਰਾਂ ਹੇਠ ਕੁਚਲ ਕੇ ਦੰਡ ਦਿੱਤੇ ਜਾਂਦੇ ਸੀ, ਉਹ ਸਾਰੇ ਬੰਦ ਕਰਤੇ। ਪਰ ਬਹੁਤ ਸਾਰੇ ਜਿਹੜੇ ਭਿਆਨਕ ਦੰਡ ਸੀ, ਸਿਰਫ ਜਿਹੜੇ ਮੁਸਲਮਾਨਾਂ ਲਈ ਹੀ ਬੰਦ ਕੀਤੇ ਗਏ, ਹਿੰਦੂਆਂ ਲਈ ਨਹੀਂ। ਮਤਲਬ ਕਿ ਜਿਹੜੇ ਭਿਆਨਕ ਸੀ ਦੰਡ, ਉਹ ਸਿਰਫ ਪਨਿਸ਼ਮੈਂਟਸ, ਉਹ ਸਿਰਫ ਜਿਹੜੇ ਮੁਸਲਮਾਨ ਸੀ ਉਹਨਾਂ ਲਈ ਮਾਫ ਕਰ ਦਿੱਤੇ ਗਏ। ਬਾਕੀ ਜਿਹੜੇ ਬਾਕੀ ਕਾਸਟ ਉਹ ਸੀ, ਜਿਵੇਂ ਹਿੰਦੂ ਸੀ, ਉਹਨਾਂ ਲਈ ਉਵੇਂ ਸੀ। ਅਤੇ ਸੁਲਤਾਨ ਨੇ ਸਾਮਰਾਜ ਦੇ ਮਹੱਤਵਪੂਰਨ ਸਥਾਨਾਂ 'ਤੇ ਦਾਰੁਲ ਅਦਲ ਨਾਮੀ ਜਿਹੜੀ ਕਿ ਇੱਕ ਅਦਾਲਤ ਕਾਇਮ ਕੀਤੀ ਹੋਈ ਸੀ, ਦਾਰੁਲ ਅਦਲ। ਇਹਦੇ ਵਿੱਚ ਹਰੇਕ ਅਦਾਲਤ ਦੇ ਵਿੱਚ ਮੁਫਤੀ ਹੁੰਦਾ ਸੀ ਅਤੇ ਕਾਜੀ ਹੁੰਦਾ ਸੀ, ਜਿਹੜੇ ਮੁਫਤੀ ਕਾਨੂੰਨ ਦੀ ਵਿਆਖਿਆ ਕਰਦਾ ਹੁੰਦਾ ਸੀ ਅਤੇ ਕਾਜੀ ਹੈ ਜਿਹੜੇ ਕਿ ਕਾਨੂੰਨ ਦੇ ਅਨੁਸਾਰ ਫੈਸਲਾ ਕਰਦਾ ਸੀ। ਅੱਗੇ ਪਰਉਪਕਾਰੀ ਕਾਰਜ ਜਾਂ ਸੁਧਾਰ। ਫਿਰੋਜ਼ ਤੁਗਲਕ ਦਾਨੀ ਸੀ ਅਤੇ ਪਰਉਪਕਾਰੀ ਵੀ ਸੀ, ਤਾਂ ਉਹਨੇ ਗਰੀਬਾਂ, ਅਨਾਥਾਂ, ਬੇਘਰ, ਮਤਲਬ ਕਿ ਜਿਹੜੇ ਹੈਂਡੀਕੈਪਡ ਲੋਕ ਹੁੰਦੇ ਨੇ, ਉਹਨਾਂ ਦੀ ਹੈਲਪ ਦੇ ਵੱਲ ਬਹੁਤ ਜ਼ਿਆਦਾ ਜਿਹੜੇ ਕਿ ਧਿਆਨ ਦਿੱਤਾ, ਉਹਨਾਂ ਦੀ ਸਹਾਇਤਾ ਵੱਲ ਧਿਆਨ ਦਿੱਤਾ। ਤਾਂ ਉਹਨੇ ਕਈ ਉਹਨਾਂ ਦੀ ਮਦਦ ਕੀਤੀ, ਜਿਵੇਂ ਕਿ ਇਹਨਾਂ ਦੇ ਵਿੱਚੋਂ ਦੀਵਾਨੇ ਖਿਰਾਤ। ਦੀਵਾਨੇ ਖਿਰਾਤ ਆ ਜਿਹੜੀ ਕਿ ਰਾਜਧਾਨੀ ਦੇ ਵਿੱਚ ਸੀ। ਇਹ ਦੀਵਾਨੇ ਖਿਰਾਤ ਦਾਨ ਵਿਭਾਗ ਸੀ, ਜਿਹਦੇ ਵਿੱਚ ਇਸ ਵਿਭਾਗ ਦਾ ਕੰਮ ਸੀ, ਪਹਿਲਾ ਕੰਮ ਸੀ ਵਿਧਵਾ, ਜਿਹੜੇ ਵਿਧਵਾ ਲੇਡੀਜ਼ ਨੇ ਅਤੇ ਅਨਾਥ ਲੋਕ ਨੇ, ਉਹਨਾਂ ਦੀ ਦੇਖਭਾਲ ਕਰਨਾ ਅਤੇ ਉਹਨਾਂ ਲੋਕਾਂ ਦੀ ਸਹਾਇਤਾ ਕਰਨਾ ਜਿਹੜੇ ਕੰਨਰਾ ਨੇ, ਜੋ ਗਰੀਬ ਹੋਣ ਦੇ ਕਾਰਨ ਆਪਣੀਆਂ ਲੜਕੀਆਂ ਦਾ ਵਿਆਹ ਕਰਨ ਦੀ ਹੈਸੀਅਤ ਨਹੀਂ ਰੱਖਦੇ, ਠੀਕ ਆ, ਉਹਨਾਂ ਦੀ ਹੈਲਪ ਕੀਤੀ ਦੀਵਾਨੇ ਖਿਰਾਤ ਦੇ ਵਿੱਚ। ਅਤੇ ਇਹਨਾਂ ਲੋਕਾਂ ਦੀ ਆਰਥਿਕ ਹਾਲਤ ਦੇ ਅਨੁਸਾਰ ਉਹਨਾਂ ਤੋਂ 50 ਤੋਂ 30 ਅਤੇ 20 ਟੰਕੇ ਦੇ ਸਹਾਇਤਾ ਰੂਪ 'ਚ ਉਹਨਾਂ ਦੀ ਸਰਕਾਰ ਵੱਲੋਂ ਮਦਦ ਕੀਤੀ ਜਾਂਦੀ ਸੀ। ਦੂਜਾ ਕੰਮ ਸੀ ਬੇਕਾਰ ਲੋਕ, ਅਤੇ ਇਸ ਵਿਭਾਗ ਦਾ ਦੂਜਾ ਕੰਮ ਸੀ ਬੇਕਾਰ, ਭਾਵ ਕਿ ਬੇਰੁਜ਼ਗਾਰ ਲੋਕਾਂ ਲਈ ਨੌਕਰੀਆਂ ਦਾ ਪ੍ਰਬੰਧ ਕਰਨਾ। ਅਤੇ ਇਹ ਕਿਹਾ ਜਾਂਦਾ ਕਿ ਸੁਲਤਾਨ ਇੰਨਾ ਜ਼ਿਆਦਾ ਦਿਆਲੂ ਸੀ ਕਿ ਉਹ ਕਈ ਵਾਰੀ ਬੇਕਾਰ ਆਦਮੀਆਂ ਨੂੰ, ਭਾਵ ਕਿ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਸੀ, ਉਹਨਾਂ ਨੂੰ ਕੰਮ ਦੇ ਲਈ ਨਵੀਆਂ ਨੌਕਰੀਆਂ ਦਾ ਪ੍ਰਬੰਧ ਕਰਦਾ ਸੀ। ਪਰੰਤੂ ਦਾਨ ਵਿਭਾਗ ਸਿਰਫ ਮੁਸਲਮਾਨਾਂ ਲਈ ਹੀ ਸੀ। ਇਸ ਤੋਂ ਇਲਾਵਾ ਗਰੀਬ ਹਿੰਦੂਆਂ ਦੀ ਸਹਾਇਤਾ ਨਹੀਂ ਕੀਤੀ ਜਾਂਦੀ ਸੀ। ਅਤੇ ਇਸ ਵਿਭਾਗ ਦੀ ਕਹਾਣੀ ਇਹ ਵੀ ਹੋਈ ਕਿ ਕਈ ਨਿਕੰਮੇ ਮੁਸਲਮਾਨਾਂ ਨੂੰ ਵੀ ਬਿਨਾਂ ਕੰਮ ਕੀਤੇ ਹੀ ਸਰਕਾਰ ਵੱਲੋਂ ਤਨਖਾਹ ਮਿਲ ਜਾਂਦੀ ਸੀ। ਅਗਲਾ ਹੈਗਾ ਹਸਪਤਾਲ। ਹਾਂਜੀ, ਸੁਲਤਾਨ ਨੇ ਦਿੱਲੀ ਦੇ ਵਿੱਚ ਦਾਰੁਲ ਸ਼ਫਾ, ਦਾਰੁਲ ਸ਼ਫਾ ਕੀ ਸੀ? ਹਸਪੀਟਲ ਸੀ, ਨਾਮੀ ਹਸਪਤਾਲ ਖੁਲ੍ਹਾਇਆ। ਇਸ ਹਸਪਤਾਲ ਦੇ ਵਿੱਚ ਯੋਗ ਜਿਹੜੇ ਵੈਦ ਰੱਖੇ ਜਾਂਦੇ ਸੀ ਅਤੇ ਜਿਹੜੇ ਮਰੀਜ਼ਾਂ ਦਾ ਬੜੇ ਹੀ ਧਿਆਨ ਦੇ ਨਾਲ ਇਲਾਜ ਕਰਦੇ ਸੀ। ਗਰੀਬ ਮਰੀਜ਼ਾਂ ਨੂੰ ਸਰਕਾਰ ਵੱਲੋਂ ਦਵਾਈ ਦੇ ਨਾਲ ਖੁਰਾਕ ਵੀ ਮੁਫਤ ਦਿੱਤੀ ਜਾਂਦੀ ਸੀ ਅਤੇ ਚਾਰ ਹੋਸਪਿਟਲ ਸਾਮਰਾਜ ਦੇ ਚਾਰ ਹੋਰ ਨਗਰਾਂ ਦੇ ਵਿੱਚ ਵੀ ਖੋਲ੍ਹੇ ਗਏ ਸੀ।
ਇੱਕ ਸੀ ਦਾਰੁਲ ਸਫਾਈ, ਇਸ ਤੋਂ ਇਲਾਵਾ ਬਾਕੀ ਹੋਰ ਚਾਰ ਹਸਪੀਟਲ ਸੀ। ਸ਼ਰਾਵਾਂ, ਹਾਂਜੀ, ਫਿਰੋਜ਼ ਤੁਗਲਕ ਨੇ ਯਾਤਰੀਆਂ ਅਤੇ ਵਪਾਰੀਆਂ ਦੇ ਆਰਾਮ ਲਈ ਸਾਮਰਾਜ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ 200 ਸ਼ਰਾਵਾਂ ਵੀ ਬਣਵਾਈਆਂ। ਸਿੱਕਿਆਂ ਦੇ ਵਿੱਚ ਸੁਧਾਰ, ਹਾਂਜੀ, ਫਿਰੋਜ਼ ਤੁਗਲਕ ਨੇ ਸਿੱਕਿਆਂ ਵਿੱਚ ਵੀ ਸੁਧਾਰ ਕੀਤੇ। ਉਹਨੇ ਗਰੀਬ ਲੋਕਾਂ ਦੀ ਵਰਤੋਂ ਦੇ ਲਈ ਘੱਟ ਮੁੱਲ ਵਾਲੇ ਸਿੱਕੇ ਜਾਰੀ ਕੀਤੇ, ਜਿਵੇਂ ਕਿ ਅੱਧੀ ਜੀਤਲ, ਬੀਖ ਜੀਤਲ। ਅਤੇ ਸਿੱਕੇ ਤਾਂਬੇ ਅਤੇ ਚਾਂਦੀ ਨੂੰ ਮਿਲਾ ਕੇ ਤਿਆਰ ਕੀਤੇ ਗਏ। ਸਿੱਕੇ ਤਾਂਬੇ ਅਤੇ ਚਾਂਦੀ ਨੂੰ ਮਿਲਾ ਕੇ ਤਿਆਰ ਕੀਤੇ ਗਏ। ਸੁਲਤਾਨ ਨੇ ਸਰਕਾਰੀ ਟਕਸਾਲ ਦੇ ਵਿੱਚ ਯੋਗ ਵਿਅਕਤੀਆਂ ਨੂੰ ਲਗਾਇਆ ਅਤੇ ਸਿੱਕਿਆਂ ਦੀ ਜਿਹੜੀ ਜਾਅਲੀ ਸਾਜ਼ੀ ਸੀ, ਉਹਨੂੰ ਰੋਕਣ ਦੇ ਯਤਨ ਕੀਤੇ। ਅੱਗੇ ਭਵਨ ਅਤੇ ਬਾਗ, ਹਾਂਜੀ, ਸੁਲਤਾਨ ਨੇ ਭਵਨ ਉਸਾਰੀ ਦਾ ਵੀ ਉਹਨੂੰ ਬਹੁਤ ਜ਼ਿਆਦਾ ਸ਼ੌਂਕ ਸੀ ਫਿਰੋਜ਼ ਤੁਗਲਕ ਨੂੰ। ਤਾਂ ਉਹਨੇ ਆਪ ਕਿਹਾ ਕਰਦਾ ਸੀ ਕਿ ਅੱਲਾ ਨੇ ਮੈਨੂੰ ਕਈ ਦਾਤਾਂ ਬਖਸ਼ੀਆਂ ਨੇ ਅਤੇ ਉਹਨਾਂ ਦੇ ਵਿੱਚੋਂ ਇੱਕ ਦਾਤ ਹੈਗੀ ਕਿ ਸਰਵਜਨਕ ਭਵਨਾਂ ਦੀ ਸਰਵਜਨਕ ਭਵਨ ਬਣਾਉਣ ਦੀ ਇੱਛਾ। ਤਾਂ ਉਸਦੇ ਸਮੇਂ ਦੇ ਵਿੱਚ ਮੀਰ ਇਮਾਰਤ ਮਲਿਕ ਗਾਜੀ ਸ਼ਾਨਾ ਸੀ, ਮੀਰ ਇਮਾਰਤ ਮਲਿਕ ਗਾਜੀ ਸ਼ਾਨਾ। ਤਾਂ ਉਹਦੀ ਨਿਗਰਾਨੀ ਹੇਠ ਬਹੁਤ ਸਾਰੇ ਭਵਨਾਂ ਦੀ ਉਸਾਰੀ ਕਰਵਾਈ ਗਈ। ਸੁਲਤਾਨ ਨੇ ਕਈ ਨਵੇਂ ਨਗਰ, ਸ਼ਹਿਰ ਵਸਾਏ, ਜਿਵੇਂ ਫਿਰੋਜ਼ਾਬਾਦ, ਫਤਿਹਾਬਾਦ, ਹਿਸਾਰ ਫਿਰੋਜ਼ਾ, ਜੌਨਪੁਰ, ਫਿਰੋਜ਼ਾ ਸ਼ਾਹ ਕੋਟਲਾ। ਇਸ ਤੋਂ ਇਲਾਵਾ ਉਹਨੇ ਚਾਰ ਮਸਜਿਦਾਂ ਬਣਾਈਆਂ, 30 ਮਹਿਲ, 200 ਸ਼ਰਾਵਾਂ, 10 ਇਸ਼ਨਾਨ ਘਰ, 100 ਮਕਬਰੇ, 5 ਹੋਸਪਿਟਲ, 100 ਪੁਲ ਬਣਾਏ। ਜੇ ਤਾਂ ਇਹ ਚੀਜ਼ਾਂ ਯਾਦ ਰਹਿ ਸਕਦੀਆਂ, ਠੀਕ ਆ, ਨਹੀਂ ਤੁਸੀਂ ਕਹਿ ਸਕਦੇ ਕਿ ਬਹੁਤ ਸਾਰੇ ਭਵਨ ਬਣਾਏ। ਅਤੇ ਦਿੱਲੀ ਦੇ ਚਾਰੇ ਪਾਸੇ ਫਲਾਂ ਦੇ 1200 ਬਾਗ ਲਗਵਾਏ ਅਤੇ ਇਹਨਾਂ ਬਾਗਾਂ ਦੇ ਵਿੱਚ ਇੰਨਾ ਫਲ ਪੈਦਾ ਹੁੰਦਾ ਸੀ ਕਿ ਜਿਨ੍ਹਾਂ ਤੋਂ ਸਰਕਾਰ ਨੂੰ ਹਰ ਸਾਲ 1,80,000 ਟੰਕੇ ਦੀ ਆਮਦਨ ਪ੍ਰਾਪਤ ਹੋਣ ਲੱਗੀ। ਅੱਗੇ ਹੈ ਵਿੱਦਿਆ ਨੂੰ ਉਤਸ਼ਾਹ। ਹਾਂਜੀ, ਫਿਰੋਜ਼ ਤੁਗਲਕ ਨੇ ਵਿੱਦਿਆ ਅਤੇ ਸਾਹਿਤ ਦਾ ਵੀ ਬਹੁਤ ਜ਼ਿਆਦਾ ਵਿਕਾਸ ਕੀਤਾ। ਉਹਨੇ ਬਹੁਤ ਸਾਰੇ ਮਦਰਸਿਆਂ ਦੀ ਸਥਾਪਨਾ ਕੀਤੀ, ਜਿਨ੍ਹਾਂ ਦੇ ਵਿੱਚੋਂ ਸੀ ਜਿਵੇਂ ਫਿਰੋਜ਼ਾਬਾਦ ਦਾ ਮਦਰਸਾ ਸਭ ਤੋਂ ਵੱਧ ਪ੍ਰਸਿੱਧ ਸੀ। ਇਹਨਾਂ ਮਦਰਸਿਆਂ ਦੇ ਉਸਤਾਦਾਂ ਨੂੰ ਕਾਫੀ ਤਨਖਾਹ ਦਿੱਤੀਆਂ ਜਾਂਦੀਆਂ ਸੀ ਅਤੇ ਸਟੂਡੈਂਟਸ ਦੀ ਵੀ ਕਾਫੀ ਹੈਲਪ ਕੀਤੀ ਜਾਂਦੀ ਸੀ। ਸੁਲਤਾਨ ਵਿਦਵਾਨਾਂ ਦਾ ਵੀ ਬਹੁਤ ਆਦਰ ਕਰਦਾ ਸੀ। ਉਹਨਾਂ ਦੀ ਉਦਾਰਤਾ ਦੇ ਲਈ ਜਿਹੜੇ ਕਿ ਉਹਨੇ ਉਦਾਰਤਾ ਨਾਲ ਸਰਪ੍ਰਸਤੀ ਕੀਤੀ। ਬਰਨੀ, ਅਫੀਫ, ਜਲਾਲੁਦੀਨ ਰੂਮੀ ਇਹ ਦਰਬਾਰ ਦੇ ਪ੍ਰਸਿੱਧ ਵਿਦਵਾਨ ਸੀ। ਸੁਲਤਾਨ ਨੇ ਕਈ ਸੰਸਕ੍ਰਿਤ ਦੇ ਗ੍ਰੰਥਾਂ ਦਾ ਫਾਰਸੀ ਦੇ ਵਿੱਚ ਤਰਜਮਾ ਵੀ ਕਰਵਾਇਆ। ਅੱਗੇ ਆ ਗੁਲਾਮਾਂ ਦੀ ਸਰਪ੍ਰਸਤੀ। ਹਾਂਜੀ, ਸੁਲਤਾਨ ਨੇ ਗੁਲਾਮਾਂ ਦੀ ਵੀ ਬੜੀ ਉਦਾਰਤਾ ਨਾਲ ਸਰਪ੍ਰਸਤੀ ਕੀਤੀ। ਉਸਦੇ ਸ਼ਾਸਨ ਕਾਲ ਦੇ ਵਿੱਚ ਰਾਜ ਦੇ ਗੁਲਾਮਾਂ ਦੀ ਗਿਣਤੀ 1,80,000 ਪਹੁੰਚ ਗਈ। ਇਹਨਾਂ ਦੇ ਵਿੱਚੋਂ 40,000 ਸ਼ਾਹੀ ਮਹਿਲ ਦੇ ਵਿੱਚ ਰਹਿੰਦੇ ਸੀ ਅਤੇ ਗੁਲਾਮਾਂ ਦੀ ਦੇਖਭਾਲ ਲਈ ਇੱਕ ਅਲੱਗ ਵਿਭਾਗ ਵੀ ਸਥਾਪਿਤ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਕਈ ਅਧਿਕਾਰੀ ਸੀ ਅਤੇ ਇਸ ਵਿਭਾਗ ਦਾ ਇੱਕ ਅਲੱਗ ਖਜ਼ਾਨਾ ਵੀ ਸੀ। ਅਤੇ ਫਿਰੋਜ਼ ਨੇ ਗੁਲਾਮਾਂ ਦੀ ਸਿੱਖਿਆ ਦਾ ਉਚਿਤ ਪ੍ਰਬੰਧ ਕੀਤਾ। ਜੋ ਗੁਲਾਮ ਪੜ੍ਹਨ ਦੇ ਵਿੱਚ ਦਿਲਚਸਪੀ ਨਹੀਂ ਰੱਖਦੇ ਸੀ, ਉਹਨਾਂ ਨੂੰ ਦਸਤਕਾਰੀ, ਭਾਵ ਕਿ ਹੱਥ ਨਾਲ ਜਿਹੜੇ ਕੰਮ ਕੀਤੇ ਜਾਂਦੇ ਨੇ, ਉਹ ਸਿਖਾਏ। ਅਤੇ ਇਸ ਤਰ੍ਹਾਂ ਸੁਲਤਾਨ ਨੇ ਗੁਲਾਮਾਂ 'ਤੇ ਬਹੁਤ ਸਾਰਾ ਧਨ ਖਰਚ ਕੀਤਾ ਅਤੇ ਉਹਦੀ ਮੌਤ ਦੇ ਪਿੱਛੋਂ ਗੁਲਾਮ ਸਾਮਰਾਜ ਲਈ ਬਹੁਤ ਜ਼ਿਆਦਾ ਹਾਨੀਕਾਰਕ ਸਿੱਧ ਹੁੰਦੇ ਨੇ।
ਉਹ ਸਰਕਾਰ ਦੇ ਵਿਰੁੱਧ ਜਿਹੜੇ ਕਿ ਬਗਾਵਤ ਦੇ ਵਿੱਚ ਹਿੱਸਾ ਲੈਣ ਲੱਗ ਜਾਂਦੇ ਨੇ। ਹਾਂਜੀ, ਮਿਲਟਰੀ ਰਿਫਾਰਮਸ, ਸੈਨਿਕ ਸੁਧਾਰ। ਫਿਰੋਜ਼ ਤੁਗ਼ਲਕ ਨੇ ਸੈਨਾ ਦਾ ਸੰਗਠਨ ਜਗੀਰਦਾਰੀ ਪ੍ਰਣਾਲੀ ਦੇ ਆਧਾਰ 'ਤੇ ਕੀਤਾ ਅਤੇ ਉਹਨੇ ਸਾਮਰਾਜ ਦੇ ਵੱਖ-ਵੱਖ ਭਾਗਾਂ ਉਪਭਾਗਾਂ ਦੇ ਵਿੱਚ ਉਹਨੂੰ ਵੰਡਿਆ ਸਾਮਰਾਜ ਨੂੰ, ਤਾਂ ਉਹਨਾਂ ਦਾ ਪ੍ਰਬੰਧ ਸੈਨਿਕ ਅਤੇ ਅਸੈਨਿਕ ਅਧਿਕਾਰੀਆਂ ਨੂੰ ਸੌਂਪਿਆ ਅਤੇ ਇਹਨਾਂ ਰਾਜ ਅਧਿਕਾਰੀਆਂ ਨੂੰ ਆਪਣਾ ਅਤੇ ਆਪਣੇ ਸੈਨਿਕਾਂ ਦਾ ਖਰਚਾ ਉਹਨਾਂ ਦੀ ਭੂਮੀ ਦੇ ਵਿੱਚੋਂ, ਉਹਨਾਂ ਦੀ ਭੂਮੀ ਦੀ ਆਮਦਨੀ ਦੇ ਵਿੱਚੋਂ ਪੂਰਾ ਕਰਨਾ ਹੁੰਦਾ ਸੀ, ਜਿਹੜੀ ਕਿ ਉਹਨਾਂ ਨੂੰ ਸਰਕਾਰ ਵੱਲੋਂ ਦਿੱਤੀ ਜਾਂਦੀ ਸੀ। ਅਤੇ ਉਹਨਾਂ ਨੂੰ ਜ਼ਰੂਰਤ ਪੈਣ 'ਤੇ ਸੁਲਤਾਨ ਨੂੰ ਸੈਨਿਕ ਭੇਜਣੇ ਪੈਂਦੇ ਸੀ। ਘੋੜਿਆਂ ਅਤੇ ਸੈਨਿਕਾਂ ਦਾ ਹਰ ਸਾਲ ਨਿਰੀਖਣ ਕਰਨ ਦਾ ਪ੍ਰਬੰਧ ਕੀਤਾ ਜਾਂਦਾ ਸੀ ਅਤੇ ਇਸ ਕੰਮ ਦੀ ਜ਼ਿੰਮੇਵਾਰੀ ਨਾਇਬ ਆਰਿਜ਼ੇ ਮੁਵਾਲਿਕ ਮਲਿਕ ਰਜ਼ੀ ਨੂੰ ਸੌਂਪੀ ਗਈ। ਨਾਇਬ ਆਰਿਜ਼ੇ ਮੁਵਾਲਿਕ ਮਲਿਕ ਰਜ਼ੀ ਨੂੰ ਸੌਂਪੀ ਗਈ। ਅਤੇ ਸੁਲਤਾਨ ਦੀ ਆਪਣੀ ਸਥਾਈ ਸੈਨਾ ਦੇ ਵਿੱਚ 80 ਤੋਂ 90 ਹਜ਼ਾਰ ਘੋੜਸਵਾਰ ਸੀ। ਸਰਦਾਰਾਂ, ਜਗੀਰਦਾਰਾਂ ਰਾਹੀਂ ਤਿਆਰ ਕੀਤੇ ਗਏ ਸੈਨਿਕਾਂ ਦੀ ਗਿਣਤੀ ਲਗਭਗ 2 ਲੱਖ ਸੀ। ਅਤੇ ਸੁਲਤਾਨ ਦਾ ਸੈਨਿਕ ਸੰਗਠਨ ਦੋਸ਼ਪੂਰਨ ਸੀ। ਪਹਿਲਾਂ ਤਾਂ ਉਹਨੇ ਇਹ ਬਸ ਕ੍ਰਿਟੀਸਿਜ਼ਮ ਤੁਸੀਂ ਰਹਿਣ ਦਿਓ, ਅਗਰ ਤੁਸੀਂ ਰੀਡ ਕਰਨਾ ਹੋਵੇ ਰੀਡ ਕਰ ਲਿਓ, ਨਹੀਂ ਇਹਨੂੰ ਛੱਡ ਵੀ ਸਕਦੇ ਹੋ। ਧਾਰਮਿਕ ਨੀਤੀ, ਹਾਂਜੀ, ਫਿਰੋਜ਼ ਤੁਗ਼ਲਕ ਇੱਕ ਕੱਟੜ ਸੁੰਨੀ ਮੁਸਲਮਾਨ ਸੀ ਅਤੇ ਉਹਨੇ ਹਿੰਦੂਆਂ ਪ੍ਰਤੀ ਇੱਕ ਸਖਤ ਰਵੱਈਆ ਅਪਣਾਇਆ। ਉਹਦੇ ਰਾਜਕਾਲ ਦੇ ਵਿੱਚ ਮੁਸਲਮਾਨਾਂ ਨੂੰ ਤਾਂ ਵਿਸ਼ੇਸ਼ ਸਹੂਲਤਾਂ ਦਿੱਤੀਆਂ ਗਈਆਂ, ਵਿਸ਼ੇਸ਼ ਅਧਿਕਾਰ ਸੀ ਅਤੇ ਸੁਲਤਾਨ ਨੇ ਉਹਨਾਂ ਦੀ ਭਲਾਈ ਲਈ ਵੀ ਬਹੁਤ ਸਾਰੇ ਕੰਮ ਕੀਤੇ, ਪਰੰਤੂ ਉਹਨੇ ਹਿੰਦੂਆਂ ਦੇ ਪ੍ਰਤੀ ਸਖਤ ਨੀਤੀ ਅਪਣਾਈ ਆ। ਫਿਰੋਜ਼ ਤੁਗ਼ਲਕ ਨੇ ਉਹਨੇ ਪੁਰੀ ਅਤੇ ਜਵਾਲਾਮੁਖੀ ਦੇ ਮੰਦਰਾਂ ਨੂੰ ਬੜੀ ਬੇਦਰਦੀ ਦੇ ਨਾਲ ਤਬਾਹ ਕੀਤਾ ਅਤੇ ਉਹਨੇ ਸਾਰੇ ਹਿੰਦੂਆਂ, ਇੱਥੋਂ ਤੱਕ ਕਿ ਬ੍ਰਾਹਮਣਾਂ ਉੱਤੇ ਵੀ ਜਜ਼ੀਆ ਕਰ ਲਗਾਇਆ ਸੀ, ਤਾਂ ਉਹਨਾਂ ਨੂੰ ਉੱਚੀਆਂ ਸਰਕਾਰੀ ਨੌਕਰੀਆਂ ਤੋਂ ਵਾਂਝਾ ਰੱਖਿਆ। ਤਾਂ ਇਹੀ ਨਹੀਂ, ਉਹਨੇ ਹਿੰਦੂਆਂ ਨੂੰ ਵੀ ਬਲਪੂਰਵਕ ਮੁਸਲਮਾਨ ਬਣਾਉਣ ਦੇ ਵੀ ਯਤਨ ਕੀਤੇ ਅਤੇ ਸੁਲਤਾਨ ਨੇ ਸ਼ੀਆ ਮੁਸਲਮਾਨਾਂ ਨਾਲ ਵੀ ਬਹੁਤ ਬੁਰਾ ਸਲੂਕ ਕੀਤਾ ਸੀ। ਅੱਗੇ ਸੁਲਤਾਨ ਦੇ ਕੰਮਾਂ ਦੀ ਆਲੋਚਨਾ, ਇਹਨੂੰ ਤੁਸੀਂ ਜਸਟ ਇੱਕ ਵਾਰ ਰੀਡ ਕਰ ਲੈਣਾ, ਠੀਕ ਹੈ। ਬਾਕੀ ਇਹਦੇ ਸੁਧਾਰ ਇਹੀ ਨੇ। ਐਂਡ ਦੇ ਵਿੱਚ ਤੁਸੀਂ ਸਿੱਟਾ ਕੱਢ ਦੇਣਾ। Thanks.